ਇਹਨਾਂ ਜਿਹੜੇ ਨਵੇਂ ਕਾਨੂੰਨ ਹੈ ਸਰਕਾਰ ਵੱਲੋਂ ਇੱਕ ਜੁਲਾਈ ਤੋਂ ਲਾਗੂ ਕੀਤੇ ਜਾ ਰਹੇ ਨੇ, ਇੱਕ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਨੂੰ ਇੱਕ ਜੁਲਾਈ ਕਾਨੂੰਨਾਂ ਨੂੰ ਜਿਹੜਾ ਲਾਗੂ ਨਾ ਕੀਤਾ ਜਾਵੇ, ਨਹੀਂ ਤਾਂ ਜਿਹੜਾ ਸਾਰਾ ਅ, ਭਾਈਚਾਰਾ ਹੈ ਅ, ਵਕੀਲਾਂ ਦਾ, ਦੇਸ਼ ਦਾ ਤੇ ਮਜ਼ਦੂਰ, ਕਿਸਾਨ ਔਰ ਸਾਰੇ ਬੁੱਧੀਜੀਵੀ ਵਰਗ ਇਹਦਾ ਡਟ ਕੇ ਜਿਹੜਾ ਉਹ ਵਿਰੋਧ ਕਰਨਗੇ। ਵਿਰੋਧੀ ਪਾਰਟੀ ਦੇ ਇੱਕ ਸੌ ਪੰਤਾਲੀ ਜਿਹੜੇ ਲੋਕ ਸਭਾ ਮੈਂਬਰ ਸੀ, ਉਹਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਇੱਥੋਂ ਕੱਢ ਕੇ, ਡਿਸਮਿਸ ਕਰਕੇ ਲੋਕ ਸਭਾ ਚੋਂ ਇਹ ਪਾਸ ਕੀਤੇ ਹੈ, ਜੋ ਕਿ ਦੇਸ਼ ਦੇ ਸੰਵਿਧਾਨ ਅਤੇ ਲੋਕਤੰਤਰ ਤੋਂ ਉਲਟ ਹੈ। ਇੱਕ ਸਭ ਤੋਂ ਇਹ 'ਚ ਮਾੜੀ ਗੱਲ ਇਹ ਇਹ ਹੋਈ ਹੈ ਇਹਨਾਂ ਕਾਨੂੰਨਾਂ ਦੇ ਵਿੱਚ, ਇਹਦੇ ਵਿੱਚ ਜੋ ਅਹ, ਤੇ ਹੋਰ ਟੈਰਰਿਸਟ ਐਕਟ, ਇਹਦੇ ਵਿੱਚ ਬੜੇ ਸੀਨੀਅਰ ਅਧਿਕਾਰੀਆਂ ਨੂੰ ਪਾਵਰ ਸੀ ਇਨਵੈਸਟੀਗੇਸ਼ਨ ਕਰਨ ਦੀ, ਤੇ ਕਈ ਕਾਨੂੰਨਾਂ 'ਚ ਤਾਂ ਸਰਕਾਰ ਤੋਂ ਵੀ ਪਰਮਿਸ਼ਨ ਦੀ ਲੋੜ ਸੀ, ਇਹਨਾਂ ਨੇ ਸਿੱਧੀ ਪਾਵਰਾਂ ਇੱਕ ਐਸਐਚਓ ਨੂੰ ਦੇ ਦਿੱਤੀਆਂ। ਇਹ ਕਾਨੂੰਨ ਹੈ ਜਿਹੜੇ ਇਹ ਬਹੁਤ ਜ਼ਿਆਦਾ ਲੋਕਾਂ ਦੇ ਅਹ, ਅਧਿਕਾਰਾਂ ਦੇ ਸੰਵਿਧਾਨ ਤੋਂ ਉਲਟ, ਲੋਕਤੰਤਰ ਤੋਂ ਉਲਟ ਤੇ ਲੋਕਾਂ ਦੇ ਮਨੁੱਖੀ ਅਧਿਕਾਰਾਂ ਤੋਂ ਵੀ ਉਲਟ ਨੇ। ਇਹਨਾਂ ਕਾਨੂੰਨਾਂ ਦੇ ਵਿੱਚ ਪੁਲਿਸ ਨੂੰ ਬਹੁਤ ਜ਼ਿਆਦਾ ਪਾਵਰਾਂ ਦਿੱਤੀਆਂ ਤੇ ਦੇਸ਼ ਨੂੰ ਪੁਲਿਸ ਰਾਜ ਹੈ ਜਿਹੜੀ ਮੌਜੂਦਾ ਸਰਕਾਰ ਇਹ ਬਣਾਉਣਾ ਚਾਹੁੰਦੀ ਹੈ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ। ਤੇ ਪੁਲਿਸ ਆਪਣਾ ਅਹ, ਲੋਕਾਂ ਤੇ ਡਰ ਵਧਾਉਣ ਲਈ ਜਾਂ ਰਿਸ਼ਵਤ ਲੈਣ ਲਈ ਇਹਨਾਂ ਜਿਹੜੇ ਕਾਨੂੰਨਾਂ ਨੂੰ ਹੈ ਬਹੁਤ ਜ਼ਿਆਦਾ ਇਹਦਾ ਮਿਸਯੂਜ਼ ਹੋਏਗਾ, ਉਹਦਾ ਅਸੀਂ ਵਿਰੋਧ ਕਰਦੇ ਹਾਂ।
ਸਰ, ਸੈਂਟਰ ਸਰਕਾਰ ਵੱਲੋਂ ਤਿੰਨ ਜਿਹੜੇ ਕਾਨੂੰਨ ਨੇ ਉਹ ਲਾਗੂ ਕੀਤੇ ਜਾ ਰਹੇ ਨੇ ਇੱਕ ਜੁਲਾਈ ਤੋਂ, ਤੇ ਤੁਹਾਡੀ ਮੰਗ ਹੈ ਕਿ ਇਸ ਤੇ ਰੋਕ ਲਗਾਉਣੀ ਚਾਹੀਦੀ ਹੈ, ਤੇ ਕਾਰਨ ਕੀ ਨੇ ਰੋਕ ਲਗਾਉਣ ਦੇ ਤੇ ਕੀ ਹੋਏ ਨੇ ਕਾਨੂੰਨ?
ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਦੇ ਪੰਜਾਬ ਯੂਨਿਟ ਦਾ ਕਾਰਜਕਾਰੀ ਮੈਂਬਰ ਦਰਸ਼ਨ ਸਿੰਘ ਧਾਲੀਵਾਲ ਅ, ਬੋਲ ਰਿਹਾ ਤੇ ਅਸੀਂ ਇਹਨਾਂ ਜਿਹੜੇ ਨਵੇਂ ਕਾਨੂੰਨ ਹੈ ਸਰਕਾਰ ਵੱਲੋਂ ਇੱਕ ਜੁਲਾਈ ਤੋਂ ਲਾਗੂ ਕੀਤੇ ਜਾ ਰਹੇ, ਜਿਨ੍ਹਾਂ ਦਾ ਨਾਮ ਭਾਰਤੀ ਨਿਆਇ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਸਾਕਸ਼ਯ ਅਧਿਨਿਯਮ ਹੈ, ਉਹਦਾ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਪੁਰਜ਼ੋਰ ਵਿਰੋਧ ਕਰਦੇ ਹਾਂ। ਤੇ ਅਸੀਂ ਆਪਣੀ ਕੱਲ੍ਹ ਪੰਜਾਬ ਦੀ ਯੂਨਿਟ ਦੀ ਮੀਟਿੰਗ ਕਰਕੇ ਇੱਕ ਮੰਗ ਪੱਤਰ ਦਿੱਤਾ ਹੈ ਮਾਣਯੋਗ ਰਾਸ਼ਟਰਪਤੀ ਨੂੰ, ਗ੍ਰਹਿ ਮੰਤਰੀ ਨੂੰ ਤੇ ਕਾਨੂੰਨ ਮੰਤਰੀ ਨੂੰ, ਤੇ ਮੰਗ ਕੀਤੀ ਹੈ ਕਿ ਇਹਨਾਂ ਨੂੰ ਇੱਕ ਜੁਲਾਈ ਕਾਨੂੰਨਾਂ ਨੂੰ ਜਿਹੜਾ ਲਾਗੂ ਨਾ ਕੀਤਾ ਜਾਵੇ, ਨਹੀਂ ਤਾਂ ਜਿਹੜਾ ਸਾਰਾ ਅ, ਭਾਈਚਾਰਾ ਹੈ ਅ, ਵਕੀਲਾਂ ਦਾ, ਦੇਸ਼ ਦਾ ਤੇ ਮਜ਼ਦੂਰ, ਕਿਸਾਨ ਔਰ ਸਾਰੇ ਬੁੱਧੀਜੀਵੀ ਵਰਗ ਇਹਦਾ ਡਟ ਕੇ ਜਿਹੜਾ ਉਹ ਵਿਰੋਧ ਕਰਨਗੇ।
ਤੇ ਜਿਹੜੇ ਕਾਨੂੰਨ ਹੈਗੇ ਨੇ ਇਹਦੇ ਵਿੱਚ ਐਸਾ ਕੀ ਹੈਗਾ ਜਿਸ ਤੇ ਤੁਸੀਂ ਰੋਕ ਦੀ ਮੰਗ ਕਰ ਰਹੇ ਹੋ?
ਅਸੀਂ ਇੱਕ ਤਾਂ ਇਹ ਜਿਹੜੇ ਕਾਨੂੰਨ ਹੈ ਅ, ਜਦੋਂ ਪਾਸ ਕੀਤਾ ਹੈ ਮੌਜੂਦਾ ਸਰਕਾਰ ਨੇ, ਤਾਂ ਵਿਰੋਧੀ ਪਾਰਟੀ ਦੇ ਇੱਕ ਸੌ ਪੰਤਾਲੀ ਜਿਹੜੇ ਲੋਕ ਸਭਾ ਮੈਂਬਰ ਸੀ, ਉਹਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਇੱਥੋਂ ਕੱਢ ਕੇ ਡਿਸਮਿਸ ਕਰਕੇ ਲੋਕ ਸਭਾ ਚੋਂ ਇਹ ਪਾਸ ਕੀਤੇ ਹੈ, ਜੋ ਕਿ ਦੇਸ਼ ਦੇ ਸੰਵਿਧਾਨ ਅਤੇ ਲੋਕਤੰਤਰ ਤੋਂ ਉਲਟ ਹੈ ਤੇ ਇੱਕ ਤਰਫਾ ਇਹਨਾਂ ਨੇ ਕਾਰਵਾਈ ਕਰਕੇ ਮੌਜੂਦਾ ਸਰਕਾਰ ਨੇ ਇਹ ਪਾਸ ਕਰ ਦਿੱਤੇ ਹੈ।
ਹਾਂਜੀ ਜੀ। ਜੀ।
ਦੂਜਾ, ਇਹ ਕਾਨੂੰਨ ਹੈ ਜਿਹੜੇ ਇਹ ਬਹੁਤ ਜ਼ਿਆਦਾ ਮਤਲਬ ਲੋਕਾਂ ਦੇ ਅਧਿਕਾਰਾਂ ਦੇ ਸੰਵਿਧਾਨ ਤੋਂ ਉਲਟ, ਲੋਕਤੰਤਰ ਤੋਂ ਉਲਟ ਤੇ ਲੋਕਾਂ ਦੇ ਮਨੁੱਖੀ ਅਧਿਕਾਰਾਂ ਤੋਂ ਵੀ ਉਲਟ ਨੇ। ਇਹਨਾਂ ਕਾਨੂੰਨਾਂ ਦੇ ਵਿੱਚ ਪੁਲਿਸ ਨੂੰ ਬਹੁਤ ਜ਼ਿਆਦਾ ਪਾਵਰਾਂ ਦਿੱਤੀਆਂ ਤੇ ਦੇਸ਼ ਨੂੰ ਪੁਲਿਸ ਰਾਜ ਹੈ ਜਿਹੜੀ ਮੌਜੂਦਾ ਸਰਕਾਰ ਇਹ ਬਣਾਉਣਾ ਚਾਹੁੰਦੀ ਹੈ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ। ਤੇ ਦੂਜਾ, ਇਹਨਾਂ ਨੇ ਕੀ ਕੀਤਾ ਪਹਿਲਾਂ, ਜੇ ਆਪਾਂ ਮੋਟੀਆਂ-ਮੋਟੀਆਂ ਨਾ ਕਾਨੂੰਨਾਂ ਦੀ ਗੱਲ ਕਰੀਏ, ਪਹਿਲਾਂ ਪੁਲਿਸ ਕੋਲ ਪਾਵਰ ਸੀ ਵੀ ਪੰਦਰਾਂ ਦਿਨ ਦਾ ਹੀ ਵੱਧ ਤੋਂ ਵੱਧ ਅਦਾਲਤਾਂ ਉਹਨਾਂ ਨੂੰ ਪੁਲਿਸ ਰਿਮਾਂਡ ਦੇ ਸਕਦੇ ਸੀ। ਹੁਣ ਜਿਹੜਾ ਵਧਾ ਕੇ ਇਹ ਨੱਬੇ ਦਿਨ ਕਰਤਾ, ਜਿਹੜਾ ਕਿਸੇ ਵੀ ਹਿਸਾਬ ਦੇ ਨਾਲ ਲੋਕਾਂ ਦੇ ਹੱਕਾਂ ਦੇ ਵਿੱਚ ਨਹੀਂ ਤੇ ਲੋਕਾਂ ਦੇ ਉਲਟ ਹੈ। ਤੇ ਪੁਲਿਸ ਨੂੰ ਜਿਹੜੀਆਂ ਜ਼ਿਆਦਾ ਪਾਵਰਾਂ ਦੇਤੀਆਂ, ਪੁਲਿਸ ਤਾਂ ਪਹਿਲਾਂ ਹੀ ਬਹੁਤ ਪਾਵਰਾਂ ਨੇ, ਆਪਾਂ ਦੇਖਦੇ ਹਾਂ ਰੋਜ਼ ਕਿੰਨੇ ਅੰਕੜੇ ਤੁਸੀਂ ਚੈੱਕ ਕਰੋ, ਪੁਲਿਸ ਹਿਰਾਸਤ ਵਿੱਚ ਕਿੰਨੇ ਲੋਕਾਂ ਦੀ ਮੌਤ ਹੁੰਦੀ ਹੈ, ਕਿੰਨਾ ਲੋਕਾਂ ਨਾਲ ਧੱਕਾ ਹੁੰਦਾ ਹੈ। ਇਹ ਹੋਰ ਜ਼ਿਆਦਾ ਮਤਲਬ ਨੱਬੇ ਦਿਨ ਤੁਸੀਂ ਛੋਟਾ ਜਿਹਾ ਕਿਸੇ ਨੂੰ ਦਫਾ ਲਾ ਕੇ ਥੋੜਾ ਜਿਹਾ ਕੇਸ ਬਣਾ ਕੇ ਨੱਬੇ ਦਿਨ ਤੱਕ ਤੁਸੀਂ ਰੱਖ ਸਕਦੇ ਹੋ। ਦੂਜਾ, ਜਿਹੜੇ ਇੱਕ ਧਾਰਾ ਇੱਕ ਸੌ ਤੇਰਾਂ, ਇੱਕ ਸੌ ਪੰਜਾਹ ਇਹਨਾਂ ਨੇ ਦਰਜ ਕਰਤੀ, ਜਿੱਦਾਂ ਟੈਰਰਿਸਟ ਐਕਟ ਹੈ, ਉਹਨੂੰ ਇੱਕ ਟੈਰਰਿਸਟ ਐਕਟ ਦੀ ਬੜੀ ਇਹਨਾਂ ਨੇ ਪਰਿਭਾਸ਼ਾ ਜਿਹੜੀ ਬੜੀ ਖੁੱਲ੍ਹੀ ਕਰਤੀ ਤੇ ਇਹਦੀ ਜਿਹੜੀ ਇਹ ਇਨਕੁਆਇਰੀ ਕਰਨ ਦੀ ਜਿਹੜੀ ਪਾਵਰਾਂ ਹੈ ਐਸ ਐਚ ਓ ਨੂੰ ਦੇ ਦਿੱਤੀਆਂ। ਹੁਣ ਇੱਕ ਐਸ ਐਚ ਓ ਤੁਹਾਡੇ ਤੇ ਮਾਮੂਲੀ ਝਗੜੇ ਤੇ ਵੀ ਟੈਰਰਿਸਟ ਐਕਟ ਲੈ ਸਕਦਾ ਹੈ। ਤੁਸੀਂ ਕੋਈ ਗਲਤ ਗੱਲ ਲਿਖ ਦਿਓ, ਕੋਈ ਬੋਲ ਦਿਓ ਥੋੜੀ ਬਹੁਤੀ ਵੀ, ਉਹ ਧਾਰਾਵਾਂ ਵੀ ਇੰਨੀਆਂ ਸਖਤ ਕਰਤੀਆਂ ਕਿ ਜਿਹੜੀ ਇਹ ਆਪਣੇ ਸਾਡੇ ਲੋਕਤੰਤਰ ਤੋਂ ਉਲਟ ਨੇ, ਜਿਹਦਾ ਅਸੀਂ ਬਹੁਤ ਜ਼ੋਰਦਾਰ ਜਿਹੜਾ ਉਹ ਵਿਰੋਧ ਕਰਦੇ ਹਾਂ। ਦੂਜਾ, ਇੱਕ ਸਭ ਤੋਂ ਇਹ ਚ ਮਾੜੀ ਗੱਲ ਇਹ ਇਹ ਹੋਈ ਹੈ ਇਹਨਾਂ ਕਾਨੂੰਨਾਂ ਦੇ ਵਿੱਚ ਕਿ ਇਹਦੇ ਵਿੱਚ ਜੋ ਆਪਣੀ ਆਪਣਾ ਸਭ ਤੋਂ ਕਾਨੂੰਨ ਸਖਤ ਕਾਨੂੰਨ ਹੈ ਯੂ ਏ ਪੀ ਏ ਤੇ ਹੋਰ ਟੈਰਰਿਸਟ ਐਕਟ, ਇਹਦੇ ਵਿੱਚ ਬੜੇ ਸੀਨੀਅਰ ਅਧਿਕਾਰੀਆਂ ਨੂੰ ਪਾਵਰ ਸੀ ਇਨਵੈਸਟੀਗੇਸ਼ਨ ਕਰਨ ਦੀ, ਤੇ ਕਈ ਕਾਨੂੰਨਾਂ 'ਚ ਤਾਂ ਸਰਕਾਰ ਤੋਂ ਵੀ ਪਰਮਿਸ਼ਨ ਦੀ ਲੋੜ ਸੀ। ਇਹਨਾਂ ਨੇ ਸਿੱਧੀ ਪਾਵਰਾਂ ਇੱਕ ਐਸ ਐਚ ਓ ਨੂੰ ਦੇਤੀਆਂ, ਜਿਹੜਾ ਕਿ ਕਿਸੇ ਨੂੰ ਵੀ ਫੜ ਕੇ ਅੰਦਰ ਕਰ ਦੇਗਾ, ਤੇ ਇਹਦੇ ਨਾਲ ਜਿਹੜਾ ਲੋਕਾਂ ਦੇ ਮਤਲਬ ਪੋਲੀਟੀਕਲ ਤੁਹਾਡੇ ਵਿਰੋਧੀ ਹੋਣਗੇ ਉਹਨਾਂ ਦੇ ਖਿਲਾਫ ਵਰਤਿਆ ਜਾਵੇਗਾ, ਤੇ ਪੁਲਿਸ ਆਪਣਾ ਲੋਕਾਂ ਤੇ ਡਰ ਵਧਾਉਣ ਲਈ ਜਾਂ ਰਿਸ਼ਵਤ ਲੈਣ ਲਈ ਇਹਨਾਂ ਜਿਹੜੇ ਕਾਨੂੰਨਾਂ ਨੂੰ ਹੈ ਬਹੁਤ ਜ਼ਿਆਦਾ ਉਹ ਕਰੇਗੀ, ਮਤਲਬ ਇਹਦਾ ਮਿਸਯੂਜ਼ ਹੋਏਗਾ, ਉਹਦਾ ਅਸੀਂ ਵਿਰੋਧ ਕਰਦੇ ਹਾਂ।
ਜੇਕਰ ਕਿਆ ਬੋਲਦੇ ਹੈ, ਤੁਹਾਡੀ ਜਿਹੜੀ ਮੰਗ ਹੈ ਰੋਕ ਲਗਾਉਣ ਦਾ, ਜਿਹੜੇ ਕਾਨੂੰਨ ਨੇ ਜੇਕਰ ਲਾਗੂ ਹੋ ਜਾਂਦੇ ਹੈ ਤੇ ਰੋਕ ਨਹੀਂ ਲਗਾਈ ਜਾਂਦੀ ਤਾਂ ਵਕੀਲ ਭਾਈ ਭਾਈਚਾਰੇ ਵੱਲੋਂ ਅਗਲਾ ਕਦਮ ਕੀ ਹੋਏਗਾ?
ਅਸੀਂ ਜਿਹੜਾ ਵਕੀਲ ਭਾਈਚਾਰਾ ਹੈ, ਜਿਹੜੀ ਸਾਡੀ ਐਸੋਸੀਏਸ਼ਨ ਹੈ, ਦੇਸ਼ ਭਰ ਤੋਂ ਇੰਡੀਆ ਨੈਸ਼ਨਲ ਲੈਵਲ ਦੀਆਂ ਕਾਫੀ ਜਥੇਬੰਦੀਆਂ ਸਾਡੀਆਂ ਹੈਗੀਆਂ, ਅਸੀਂ ਇੱਕ ਜੁਲਾਈ ਤੋਂ ਬਾਅਦ ਉੱਥੇ ਮੀਟਿੰਗਾਂ ਕਰਾਂਗੇ ਆਪਸ ਵਿੱਚ, ਸਾਰੇ ਭਾਈਚਾਰੇ ਨੂੰ ਦੇਸ਼ ਦੇ ਨੂੰ ਇਕੱਠਾ ਕਰਾਂਗੇ, ਜੇ ਸਰਕਾਰ ਨੇ ਇਹ ਲਾਗੂ ਕਰਤੇ ਇੱਕ ਜੁਲਾਈ ਤੋਂ ਜਾਂ ਇਸ ਦੇ ਵਿੱਚ ਅਮੈਂਡਮੈਂਟ ਨਾ ਕੀਤੀ। ਦੂਜਾ, ਹੁਣ ਸਰਕਾਰ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਅਸੀਂ ਇਹਦੇ ਵਿੱਚ ਅਸੀਂ ਲੋਕਾਂ ਦਾ ਛੇਤੀ ਫੈਸਲੇ ਹੋਣਗੇ। ਕੁਝ ਠੀਕ ਹੈ, ਕੁਝ ਅਮੈਂਡਮੈਂਟਾਂ ਤਾਂ ਉਹ ਪੁਰਾਣੇ ਕਾਨੂੰਨਾਂ 'ਚ ਹੋ ਸਕਦੀਆਂ ਸੀ। ਹੁਣ ਲੱਖਾਂ ਕਿਤਾਬਾਂ ਹੈ ਵਕੀਲਾਂ ਦੀਆਂ, ਜੱਜ ਸਾਹਿਬਾਨਾਂ ਨੂੰ ਵੀ ਸਾਰਾ ਕਾਨੂੰਨ ਪਤਾ ਹੈ, ਵਕੀਲਾਂ ਨੂੰ ਵੀ ਪਤਾ। ਨਾ ਤਾਂ ਤੁਸੀਂ ਕੋਈ ਟ੍ਰੇਨਿੰਗ ਦਿੱਤੀ ਹੈ ਕਿਸੇ ਨੂੰ, ਨਾ ਕੋਈ ਇਨਫਰਾਸਟ੍ਰਕਚਰ ਬਣਾਇਆ ਨਵਾਂ, ਨਾ ਕੋਈ ਕਿਸੇ ਜੱਜ ਸਾਹਿਬ ਨੂੰ ਟ੍ਰੇਨਿੰਗ, ਨਾ ਵਕੀਲਾਂ ਨੂੰ, ਨਾ ਪੁਲਿਸ ਨੂੰ। ਤੁਸੀਂ ਇੱਕਦਮ ਲਾਗੂ ਕਰਦੇ ਦੀ ਲੋੜ ਨਹੀਂ ਸੀ। ਜਿਹੜੇ ਕੁਝ ਸੁਧਾਰ ਹੈ, ਸਰਕਾਰ ਕਹਿੰਦੀ ਅਸੀਂ ਸੁਧਾਰ ਕੀਤੇ ਆ, ਅਸੀਂ ਇਹ ਕਰਦੇ ਆ, ਤਾਂ ਸੁਧਾਰ ਕਰ ਤਾਂ ਪੁਰਾਣੇ ਕਾਨੂੰਨਾਂ 'ਚ ਅਮੈਂਡਮੈਂਟ ਹੋ ਸਕਦੀ ਸੀ। ਪੁਰਾਣੇ ਕਾਨੂੰਨਾਂ 'ਚ ਕਾਨੂੰਨ 'ਚ ਅਮੈਂਡਮੈਂਟ ਕਰਕੇ, ਹੈ ਤਾਂ ਇਹ ਪੁਰਾਣੇ ਹੀ ਹੈ, ਸੈਕਸ਼ਨ ਹੀ ਚੇਂਜ ਕਰਤੇ ਜਾਂ ਨਾਮ ਚੇਂਜ ਕਰਤੇ। ਇਹਨਾਂ ਦੀ ਜਿਹੜੀ ਮਨਸ਼ਾ ਹੈ ਇਹ ਮਤਲਬ ਅੰਗਰੇਜ਼ਾਂ ਤੋਂ ਵੀ ਜਿਹੜੇ ਸਖਤ ਕਾਨੂੰਨ ਹੈ, ਬਸਤੀਵਾਦੀ ਕਾਨੂੰਨ ਕਹਿੰਦੇ ਆ, ਉਸ ਤਰ੍ਹਾਂ ਦੇ ਕਾਨੂੰਨ ਲਿਆਉਣ ਦੀ ਇਹਨਾਂ ਦੀ ਮਨਸ਼ਾ ਹੈ, ਤਾਂ ਕਿ ਲੋਕਾਂ ਨੂੰ ਦਬਾ ਕੇ ਰਾਜ ਕਰਿਆ ਜਾਵੇ ਤੇ ਜੇ ਕੋਈ ਸਰਕਾਰ ਦਾ ਵਿਰੋਧ ਕਰਦਾ ਹੈ, ਉਸ ਦੇ ਖਿਲਾਫ ਇਹਨਾਂ ਕਾਨੂੰਨਾਂ ਦੀ ਸਖਤ ਵਰਤੋਂ ਕਰਕੇ ਵੀ ਇਹਦਾ ਦੇਸ਼ ਧਰੋਹ ਹੈ ਜੀ, ਇਹ ਦੇਸ਼ ਦੇ ਅਗੇਂਸਟ ਬੋਲਦੇ ਆ ਜਾਂ ਦੇਸ਼ ਦੇ ਨਾਲ ਇਹ ਗਦਾਰੀ ਕਰਦੇ ਆ, ਉੱਦਾਂ ਦੀਆਂ ਧਾਰਾਵਾਂ ਬਣਾ ਕੇ ਇਹ ਡੈਮੋਕ੍ਰੇਸੀ ਨੂੰ ਜਿਹੜਾ ਇਹ ਫੇਲ ਕਰਨਾ ਚਾਹੁੰਦੇ ਆ। ਜਿਹੜੀ ਵਿਰੋਧੀ ਆਵਾਜ਼ ਹੈ, ਜਿਹੜੀ ਜ਼ਰੂਰੀ ਹੈ ਲੋਕਤੰਤਰ ਦੇ ਵਿੱਚ, ਉਹਨੂੰ ਦਬਾਉਣਾ ਚਾਹੁੰਦੇ ਆ।